ਪੰਜਾਬ ਦੇ ਵਿੱਚ ਸਿੱਖੀ ਦੇ ਉੱਪਰ ਜੱਟਾਂ ਦਾ ਕਬਜ਼ਾ ਹੈ, ਡੇਰਿਆਂ ਤੇ ਵੀ ਜੱਟਾਂ ਦਾ ਕਬਜ਼ਾ, ਜਿੱਥੇ ਸਾਧਨ ਨੇ ਉਸ ਹਿਸਾਬ ਦੇ ਨਾਲ। ਉਹ ਪਰਸੈਂਟ ਕਿੰਨੇ ਕੁ ਨੇ ਉਹ ਜੱਟ? ਜੱਟ ਹੀ ਉਹਨਾਂ ਦੇ ਬਹੁਤ ਵੱਡੇ ਵਿਕਟਮ ਵੀ ਹੈਗੇ ਨੇ, ਪਰ ਇਹ ਗੱਲ ਨਹੀਂ ਦਿਖੂਗੀ। ਇਵੇਂ ਦਲਿਤ ਦੀ ਇਹ ਗੱਲ ਕਿ ਜਿਹੜੇ ਹਾਈ ਕਲਾਸ ਐਲੀਟ ਦੇ ਵਿੱਚ ਦਲਿਤ ਚਲੇ ਗਏ ਨੇ, ਉਹਨਾਂ 'ਚ ਦਲਿਤ ਵਾਲੀ ਕਿਹੜੀ ਗੱਲ ਹੈ? ਔਰ ਇਹ ਬਹੁਤ ਬੜੀ ਮਿੱਥ ਮਤਲਬ ਜੀ, ਜਿਹਨੂੰ ਅਸੀਂ ਦੇਖਦੇ ਨਹੀਂ। ਬੇਨਜ਼ੀਰ ਪ੍ਰਾਈਮ ਮਿਨਿਸਟਰ ਬਣੀ ਪਾਕਿਸਤਾਨ ਦੇ ਵਿੱਚ, ਸਿੰਧੀਆਂ ਤੇ ਔਰਤਾਂ ਦੀ ਕਿੰਨੀ ਕੁ ਚੜ੍ਹਾਈ ਹੋ ਗਈ ਉੱਥੇ। ਇੰਦਰਾ ਗਾਂਧੀ ਸਾਡੇ ਬਣੀ, ਔਰਤਾਂ ਦੀ ਦਸ਼ਾ ਕਿੰਨੀ ਕੁ ਸੁਧਰ ਗਈ। ਮਾਇਆਵਤੀ ਜੀ ਯੂਪੀ 'ਚ ਸੀਐਮ ਬਣੇ, ਦਲਿਤਾਂ ਦੀ ਕਿੰਨੀ ਕੁ ਬਣ ਗਈ। ਉਹ ਤੋਂ ਬਾਅਦ ਯੋਗੀ ਆਇਆ। ਅਸੀਂ ਕਿਉਂਕਿ ਅਸੀਂ ਮੋਟੇ ਤੌਰ ਤੇ ਦੇਖਣਾ ਚਾਹੁੰਦੇ ਹੁੰਦੇ ਹਾਂ, ਅਸੀਂ ਦੇਖਣਾ ਨਹੀਂ ਚਾਹੁੰਦੇ ਹੁੰਦੇ ਹਕੀਕਤ ਨੂੰ ਅਸਲ ਦੇ ਵਿੱਚ। ਪੰਜਾਬ 'ਚ ਉਹੀ ਚੀਜ਼ ਹੋ ਰਹੀ ਹੈ, ਕ੍ਰਾਈਸਿਸ ਤਾਂ ਸਾਰੀ ਸੁਸਾਇਟੀ 'ਚ ਹੀ ਹੈ। ਪਰ ਪੰਜਾਬ ਦੇ ਵਿੱਚ ਸਿੱਖੀ ਦੇ ਵਿੱਚ ਫਿਰ ਵੀ ਲਾ ਪਾ ਕੇ ਜੇ ਓਵਰ ਜੱਟਾਂ ਦੇ ਕਬਜ਼ੇ ਦੇ ਬਾਵਜੂਦ ਵੀ ਫਿਰ ਵੀ ਸਾਡੇ ਅਕਾਲ ਤਖਤ ਦੇ ਜਥੇਦਾਰ ਤੱਕ, ਭਾਈ ਜੀਆਂ ਤੱਕ, ਗ੍ਰੰਥੀਆਂ ਤੱਕ ਸਾਡੀ ਦੂਜੇ ਕਾਸਟਾਂ ਵਾਲੇ ਪਹੁੰਚ ਸਕਦੇ ਨੇ। ਇੱਥੋਂ ਨਾਲ ਹੀ ਆ ਤੁਸੀਂ ਟੱਪ ਕੇ ਗੰਗਾ ਨਗਰ ਰਾਜਸਥਾਨ ਦੇ ਵਿੱਚ ਜਾ ਕੇ ਮੰਦਿਰ 'ਚ ਵੜ ਕੇ ਦਿਖਾ ਦੇਣ। ਮਤਲਬ ਤੁਸੀਂ ਦੇਖੋ ਨਾ, ਮਤਲਬ ਜਿੱਥੇ ਬਹੁਤ ਵੱਡਾ ਉਹ ਹੈ, ਉੱਥੇ ਉਹਨਾਂ ਦਾ ਕਿਉਂਕਿ ਕਬਜ਼ਾ ਹੈ, ਕੰਟਰੋਲ ਹੈ, ਔਰ ਉਹੀ ਯੂਜ਼ ਕਰ ਰਹੇ ਨੇ ਗੱਲ ਨੂੰ। ਹਰਿਆਣੇ 'ਚ ਵੀ ਹੋਇਆ ਇਹ ਕੰਮ। ਮਤਲਬ ਇੰਡੀਆ ਦੇ ਵਿੱਚ ਇੱਕ ਨਵੀਂ ਕਿਸਮ ਦੀ ਪੋਲਰਾਈਜੇਸ਼ਨ ਹੋ ਰਹੀ ਹੈ ਕਿ ਜਿਹੜਾ ਡੋਮੀਨੈਂਟ ਕਾਸਟ ਹੈ, ਜਿਹੜੀ ਸਾਡੇ ਦੋ ਕਾਸਟਾਂ ਨੇ, ਇੱਕ ਹਾਇਰ ਕਾਸਟ ਹੈ, ਟੌਪ ਤੇ ਬ੍ਰਾਹਮਣ ਨੇ, ਕਸ਼ੱਤਰੀ ਨੇ ਉਹ ਤੋਂ ਹੇਠਾਂ, ਮਤਲਬ ਵੈਸ਼ ਤੇ ਵਰਨ ਸਿਸਟਮ ਦੇ ਹਿਸਾਬ ਨਾਲ ਕਹੀਏ ਟਰਾਈਬਲ ਬਿਲਕੁਲ ਪਿੱਛੇ ਚਲੇ ਜਾਂਦੇ ਨੇ। ਮਤਲਬ ਸਾਡੇ ਕਮਾਲ ਦੀ ਗੱਲ ਇਹ ਹੈ ਕਿ ਅਸੀਂ ਮਤਲਬ ਹੁਣ ਜਿਹੜੀ ਕੰਟਰਾਡਿਕਸ਼ਨ ਆ ਰਹੀ ਹੈ ਨਵੀਂ, ਉਹ ਇਹ ਵੀ ਜਿੱਥੇ ਡੋਮੀਨੈਂਟ ਕਾਸਟ ਹੈ, ਜਾਟ ਨੇ ਹਰਿਆਣੇ ਦੇ, ਉਹਨਾਂ ਨੂੰ ਆਈਸੋਲੇਟ ਕਰਕੇ ਬਾਕੀ ਸਾਰਿਆਂ ਦੀਆਂ ਵੋਟਾਂ ਇਕੱਠੀਆਂ ਕਰ ਲਓ। ਉਹਦੀ ਕੰਟਰਾਡਿਕਸ਼ਨ ਹੈ ਜਿਹੜੀ ਹੈਗੀ ਆ, ਉਹ ਡਾਊਟ ਨਹੀਂ ਕੋਈ 'ਚ, ਪਰ ਉਹਨੂੰ ਤੁਸੀਂ ਜ਼ਿਆਦਾ ਹਾਈਲਾਈਟ ਕਰਦੇ ਹੋ। ਪੰਜਾਬ ਦੇ ਵਿੱਚ ਇਹ ਪੋਲਿਟਿਕਸ ਚੱਲ ਰਹੀ ਹੈ। ਪਹਿਲੀ ਗੱਲ, ਸਿੱਖਾਂ ਦੇ ਵਿੱਚ ਗਰੁੱਪ ਨੇ ਜਿਹੜੇ ਆਪਸ ਦੇ ਵਿੱਚ, ਚਾਹੇ ਉਹ ਨਿਹੰਗ ਸਿੰਘ ਨੇ, ਚਾਹੇ ਉਹ ਟਕਸਾਲਾਂ ਨੇ, ਪਹਿਲਾਂ ਉਹਨਾਂ ਨੂੰ ਲੜਾਓ, ਖਿੱਲਰ ਜਾਣ ਉਹ। ਉਹ ਤੋਂ ਅੱਗੇ ਸੁਸਾਇਟੀ ਦੇ ਵਿੱਚ, ਕਿਉਂਕਿ ਪਿੰਡ ਦੇ ਵਿੱਚ ਫੁੱਟ ਨਹੀਂ ਪੈਂਦੀ। 47 ਦੇ ਵਿੱਚ ਵੀ ਜਿਹੜਾ ਹੋਇਆ, ਜਿਹੜੇ ਦੰਗੇ ਵੀ ਹੋਏ, ਲੋਕਲ ਪਿੰਡ ਵਾਲਿਆਂ ਨੇ ਨਹੀਂ ਕਰੇ, ਬਾਹਰਲੇ ਪਿੰਡ ਵਾਲਿਆਂ ਨੇ ਆ ਕੇ ਕਰੇ। ਇਹ ਹੁਣ ਪਿੰਡ ਦੇ ਵਿੱਚ ਜਿਹੜੀ ਲੀਕ ਵੱਜ ਰਹੀ ਹੈ ਮਾਰਨ ਦੀ ਜਿਹੜੀ ਅਗਲੀ ਕੋਸ਼ਿਸ਼ ਹੈ।
ਗੁਆਂਢੀ ਗੁਆਂਢੀ ਨੂੰ ਘੱਟ ਮਾਰਦੇ।
ਹਾਂ, ਨਹੀਂ, ਹੁਣ ਹਾਂ, ਨਹੀਂ।
ਦਿੱਲੀ 'ਚ ਵੀ ਗੁਆਂਢੀਆਂ ਨੇ ਨਹੀਂ ਮਾਰਿਆ। ਇੱਧਰੋਂ ਉੱਧਰੋਂ ਕਈ ਬਸਤੀਆਂ 'ਚ ਉੱਠ
ਗਏ। ਪਰ ਇਹ ਹੈ ਕਿ ਹੁਣ ਜਿਹੜਾ ਐਕਸਪੈਰੀਮੈਂਟ ਪੰਜਾਬ 'ਚ ਹੋਣ ਜਾ ਰਿਹਾ, ਉਹ ਪਿੰਡ ਹੀ ਪਿੰਡ ਦੇ ਨਾਲ ਖਿਲਾਫ। ਮਤਲਬ ਉਹ ਚਾਹੇ ਜ਼ਮੀਨਾਂ ਦਾ ਰੌਲਾ ਛੋਟਾ ਮੋਟਾ, ਚਾਹੇ ਉਹ ਪਾਣੀ ਦਾ ਰੌਲਾ ਹੈ, ਚਾਹੇ ਉਹ ਪੰਚੀ ਸਰਪੰਚੀ ਦਾ ਕਿਤੇ ਰੌਲਾ ਹੈ, ਉੱਥੇ ਜਾ ਕੇ ਬਾਹਰੋਂ ਬੰਦੇ ਦਖਲ ਦੇ ਕੇ ਉਹ ਪਿੰਡ ਦੇ ਵਿੱਚ ਫੁੱਟ ਪਾ ਰਹੇ ਨੇ ਉਸ ਤਰੀਕੇ ਨਾਲ। ਇਹ ਪਹਿਲਾਂ ਤਾਂ ਇਸ ਰੂਪ 'ਚ ਵੀ ਪਿਆ ਸੀਗਾ ਵੀ ਸਰਸੇ ਵਾਲੇ ਨੇ ਜਿਹੜੇ, ਉਹਨਾਂ ਦੇ ਲਗਭਗ ਜਿਹੜੇ ਫੋਲੋਅਰ ਨੇ ਉਹ ਜ਼ਿਆਦਾ ਲੋਅਰ ਕਾਸਟ ਤੋਂ ਸੀਗੇ। ਉਹ ਇੱਕ ਐਕਸਪੈਰੀਮੈਂਟ ਹੋਇਆ ਸਾਡੇ।